啊啊啊！啊。Ah, ah, ah. ah, ਜੋ ਜਿਹੜੇ ਕਿਸਾਨ ਅੰਦੋਲਨ ਦੇ ਸ਼ਹੀਦ ਹੋਏ ਪਰਿਵਾਰਾਂ ਨੂੰ ਨੌکریاں ਮਿਲੀਆਂ ਨੇ ਤਾਂ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਇਸ ਤਰ੍ਹਾਂ ਕਿ ਜਿਸ ਦਿਨ ਦੀ ਭਗਵੰਤਬਾਨ ਜੀ ਦੀ ਸਰਕਾਰ ਬਣੀ ਹੈ ਉਸ ਦਿਨ ਤੋਂ ਹੀ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਕਿਸਾਨੀ ਦੇ ਤੋਂ ਹੀ ਕੰਮ ਇੱਥੇ ਸ਼ੁਰੂ ਹੁੰਦਾ ਹੈ ਔਰ ਕਿਸਾਨੀ ਦੇ ਖਤਮ ਹੁੰਦਾ ਹੈ ਮੈਂ ਸਮਝਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਭਾਜਪਾ ਦੀ ਕੇਂਦਰ ਸਰਕਾਰ ਨੇ ਜੋ ਬਹੁਤ ਅਤਿਆਚਾਰ ਕੀਤਾ ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਔਰ ਤਕਰੀਬਨ ਡੇਢ ਸਾਲ ਉਹਨਾਂ ਨੂੰ ਦਿੱਲੀ ਬਾਡਰ ਦੇ ਉੱਪਰ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਜੋ ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ ਸੀਗੇ ਆਪਦੀਆਂ ਜਾਨਾਂ ਕੋਲ ਬੈਠੇ ਸੀਗੇ ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਦੀ ਬਾਹ ਫੜ ਰਹੀ ਹੈ ਤੇ ਅੱਜ ਉਸੇ ਲੜੀ ਦੇ ਵਿੱਚ ਸੁਨਾਮ ਹਲਕੇ ਦੇ 13 ਪਰਿਵਾਰਾਂ ਨੂੰ ਉਹ ਕਿਸਾਨ ਪਰਿਵਾਰ ਜਿਹੜੇ ਕਿ ਜਿਨ੍ਹਾਂ ਦੇ ਜੀ ਸ਼ਹੀਦ ਹੋ ਗਏ ਸੀਗੇ ਉਸ ਸੰਘਰਸ਼ ਦੇ ਵਿੱਚ ਉਹਨਾਂ 13 ਪਰਿਵਾਰਾਂ ਦੇ ਜੀਆਂ ਨੂੰ ਸਰਕਾਰੀ ਨੌਕਰੀਏ ਜਿਹੜੀ ਉਹ ਦਿੱਤੀ ਜਾ ਰਹੀ ਹੈ ਔਰ ਸਮੂਚੇ ਪੰਜਾਬ ਦੇ ਵਿੱਚ ਹਜ਼ਾਰਾਂ ਇਹ ਜੇ ਪਰਿਵਾਰ ਜਿਨ੍ਹਾਂ ਦੀਆਂ ਜਾਣਾ ਪਈਆਂ ਗਈਆਂ ਸੈਂਕੜੇ ਸੈਂਕੜੇ ਪਰਿਵਾਰਾਂ ਦੀਆਂ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਤੇ ਸਨਾਮ ਹਲਕੇ ਦੇ ਅਜੇ 13 ਪਰਿਵਾਰ ਨੇ ਜਿਹੜੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ ਪੰਜਾਬ ਦੀ ਭਵੰਤਮਾਨ ਸਰਕਾਰ ਆ ਕਿਸਾਨ ਭਰਾਵਾਂ ਦੇ ਨਾਲ ਮਜ਼ਦੂਰ ਭਰਾਵਾਂ ਦੇ ਨਾਲ ਖੜੀ ਸੀ ਔਰ ਹਮੇਸ਼ਾ ਖੜੀ ਰਹੂਗੀ ਕਿਉਂਕਿ ਜਿੰਦ ਜਾਨ ਪੰਜਾਬ ਦੀ ਕਿਸਾਨੀ ਹੈ ਪਰ ਕਿਹੜੇ ਡਿਪਾਰਟਮੈਂਟ ਦੇ ਸਰ ਜਿਹੜੇ ਨੌਕਰੀਆਂ ਕਰੇ ਇਹ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਨੇ ਜੀ ਕਿਉਂਕਿ ਕਿਸਾਨ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ ਉਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਦੇ ਨਾਲ ਹੀ ਜੁੜ ਸਕਦਾ ਸੀਗਾ ਉੱਥੇ ਉਹ ਕੰਟਰੀਬਿਊਟ ਕਰ ਸਕਦੇ ਸੀ ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਜਿਹੜੀ ਦਿੱਤੀ ਗਈ ਹੈ ਅੱਛਾ ਜਿਹੜਾ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਸੀ ਸੰਗਰੂਰ ਰੂਟ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪਹਿਲਾ ਸਮਾਰਕ ਜਿਹੜਾ ਸੰਗਰੂਰ ਦੇ ਵਿੱਚ ਬਣਾਇਆ ਸੀ ਅਜੋ ਅਣਦੇਖੀ ਦਾ ਸ਼ਿਕਾਰ ਹੈ ਨਹੀਂ ਐਹ ਜੀ ਕੋਈ ਗੱਲ ਨਹੀਂ ਹੈ ਜੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਹੈ ਐਹ ਜੀ ਕੋਈ ਗੱਲ ਨਹੀਂ ਹੈ ਵੀ ਸਰਕਾਰ ਵੱਲੋਂ ਕੋਈ ਅਣਦੇਖੀ ਕੀਤੀ ਜਾਂਦੀ ਹੈ ਪਰ ਹਾਂ ਜੀ ਡੈਫੀਨਿਟਲੀ ਕਿਤੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਵੀ ਪੱਤਰਕਾਰ ਭਰਾ ਵੀ ਸਮਾਜ ਦਾ ਹਿੱਸਾ ਹੋ ਸਾਨੂੰ ਦੱਸੋ ਉਹਦੇ ਚ ਡਿਪਟੀ ਕਮਿਸ਼ਨਰ ਐ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਦੇ ਪੂਰਾ ਧਿਆਨ ਦੇ ਕੇ ਜੋ ਵੀ ਉੱਥੇ ਰਿਕੁਆਇਰਡ ਹੋਗਾ ਉਹ ਹੋਏਗਾ ਦਿੱਲੀ ਸਰ ਦੁਬਾਰਾ ਕਿਸਾਨ ਬੈਠੇ ਆ ਗਏ ਤਾਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ ਉਹ ਹੁਣ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਦੀ ਗੱਲ ਕਰ ਰਹੇ ਨੇ ਪ੍ਰਾਈਵੇਟ ਬਿੱਲ ਆਉਣ ਦੀ ਗੱਲ ਕਰ ਰਹੇ ਨੇ ਕਿ ਕਿਸਾਨ ਤਾਂ ਉਹਨਾਂ ਨੇ ਕਿਹਾਗਾ ਕਿ 22 ਜੁਲਾਈ ਨੂੰ ਵਿਰੋਧੀ ਧਿਰ ਦੇ ਨੇਤਾ ਨੂੰ ਮਿਲ ਕੇ ਜਿਹੜਾ ਸੀ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂ ਜੀ ਪਾਰਟੀ ਹੋਣ ਚਾਹੇ ਕਾਂਗਰਸ ਆਮ ਆਦਮੀ ਪਾਰਟੀ ਚਾਹੇ ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਹਮੇਸ਼ਾ ਕਿਸਾਨੀ ਦੀ ਗੱਲ ਹੈ ਜਿਹੜੀ ਉਹ ਕਰਦੇ ਰਹੇ ਆ ਕਿਉਂਕਿ ਕਿਸਾਨ ਵੀਰਾਂ ਨੂੰ ਹੁਣ तकरीबन 4 ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦੇ ਨੂੰ ਉਹਨਾਂ ਦੇ ਕੰਨਾਂ ਤੇ ਜੂਨੀ ਸਰਕ ਦੀ ਹੈਗੀ ਤੇ ਡੈਫੀਨੇਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕ੍ਰੇਸੀ ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ ਉਨੇ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ ਔਰ ਪਿਛਲੇ ਸਮੇਂ ਦੇ ਤੁਸੀਂ ਦੇਖੇ ਜੋ ਇੰਡੀਆ ਬਲੌਕ ਹੈ ਆਪੋਜੀਸ਼ਨ ਦਾ ਜੋ ਗੱਠਜੋੜ ਹੈ ਉਹਨੇ ਬਹੁਤ ਵੱਡੇ ਪੋਲੀਟੀਕਲ ਗੇਨਸ ਪਿਛਲੇ ਇਲੈਕਸ਼ਨਾਂ ਦੇ ਵਿੱਚ ਕੀਤੇ ਨੇ ਤੇ ਹੁਣ ਵੀ ਜਿਹੜੇ ਕੱਲ ਇਲੈਕਸ਼ਨ ਹੋਗੇ ਹੈ 8 ਨੇ 10 ਤਰੀਕ ਨੂੰ ਉਹਦੇ ਵਿੱਚ ਵੀ ਤੇ 13 ਦੇ ਵਿੱਚੋਂ 10 ਸੀਟਾਂ ਨੇ ਜਿਹੜੀਆਂ ਉਹ ਆਪੋਜੀਸ਼ਨ ਬਲੌਕ ਜਿੱਤ ਚੁੱਕੇ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਇੱਕ ਸਿਆਸੀ ਫੇਜ਼ ਹੈ ਜਿਹੜੀ ਉਹ ਪੂਰੇ ਦੇਸ਼ ਦੀ ਬਦਲ ਰਹੀ ਹੈ ਉਹ ਇੰਡੀਆ ਬਲੌਕ ਦੀਆਂ ਪਾਰਟੀਆਂ ਦੇ ਵਿੱਚ ਦੇ ਨਾਲ ਦੇ ਹੱਕ ਦੇ ਵਿੱਚ ਉਹ ਹਵਾ ਚੱਲ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਉਹ ਹਵਾ ਚੱਲਣੀ ਸ਼ੁਰੂ ਹੋਈ ਹੈ ਸੋ ਚੰਗੀ ਗੱਲ ਹੈ ਕਿ ਸਾਰੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਸਾਥੀਆਂ ਨੂੰ ਮਿਲਣਾ ਚਾਹੀਦਾ ਹੈ ਕਿਸਾਨ ਕਮੇਟੀਆਂ ਨੂੰ ਮਿਲਣਾ ਚਾਹੀਦਾ ਜਥੇਬੰਦੀਆਂ ਨੂੰ ਤਾਂ ਕਿ ਸਰਕਾਰੀ ਦਰਬਾਰੇ ਉਹਨਾਂ ਦੀ ਗੱਲ ਜਿਹੜੀ ਪੰਚਾਈ ਜਾ ਸਕੇ ਤੇ ਮਸਲੇ ਹੱਲ ਕਰਾਇਆ ਜਾ ਸਕੇ ਹਾਈ ਕੋਰਟ ਦਾ ਸਰ ਫੈਸਲਾ ਆਇਆਗਾ ਉਹਨਾਂ ਨੇ ਕਿਹਾਗਾ ਕਿ ਹਰਿਆਣਾ ਸਰਕਾਰ ਜਿਹੜਾ ਬਾਰਡਰਾਂ ਨੂੰ ਖੋਲੇ ਤਾਂ ਹੁਣ ਹਰਿਆਣਾ ਸਰਕਾਰ ਉਸ ਹਾਈ ਕੋਰਟ ਦੇ ਫੈਸਲੇ ਤੇ ਖਲਾਸ ਸੁਪਰੀਮ ਕੋਰਟ ਚਲੀ ਗਈ ਹੈ ਤਾਂ ਕਿਸਾਨ ਕਹਿ ਰਹੇ ਕਿ ਹਰਿਆਣਾ ਸਰਕਾਰ ਤੇ ਦਬਾਅ ਪਾਇਆ ਜਾਵੇ ਮੈਂ ਸਮਝਦਾ ਕਿ ਟੋਟਲੀ ਇਲੋਜੀਕਲ ਔਰ ਇਲਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕੀਤਾ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਬਾਰਡਰ ਨੂੰ ਜਿਹੜਾ ਇੰਡੀਆ ਦੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ ਉਹ ਜਿਹੜਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ ਸੋ ਇਹ ਟੋਟਲੀ ਇਲੀਗਲ ਸੀਗਾ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਦਿੱਤੀ ਨੇ ਬਿਲਕੁਲ ਸਹੀ ਨੇ ਕਿ ਤੁਸੀਂ ਇੱਕੋ ਹੀ ਇੱਕੋ ਹੀ ਡੈਮੋਕਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਦਾਂ ਦੇ ਉੱਪਰ ਸੂਬਿਆਂ ਦੀਆਂ ਸਰਦਾਂ ਦੇ ਉੱਪਰ ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ ਮੈਂ ਸਮਝਦਾ ਕਿ ਜੇ ਭਾਜਪਾ ਇਹੋ ਜੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦਿਖਾ ਕੇ ਆਉਣੀ ਪਊਗੀ ਸੋ ਤੋਂ ਲੱਗਦਾ ਕਿ ਜਿਵੇਂ ਪਹਿਲਾਂ ਪੰਜਾਬ ਸਰਕਾਰ ਨੇ ਜਿਹੜਾ ਅਪੀਲ ਕੀਤੀ ਸੀ ਦੋ ਤਿੰਨ ਮੀਟਿੰਗਾਂ ਵੀ ਕਰਵਾਈਆਂ تھیں ਪਰ ਸਰਕਾਰ ਬਦਲਣ ਤੋਂ ਬਾਅਦ ਕਿਸਾਨ ਕਹਿ ਰਹੇ ਕਿ ਸਰਕਾਰ ਵੀ ਬਰਾਰਾ ਨਹੀਂ ਕਰਦੀ ਸਰਕਾਰ ਵੀ ਥੋੜਾ ਅੱਗੇ ਆਵੇ ਜਾਂ ਮਤਲਬ ਕਿ ਕੋਈ ਮੀਟਿੰਗ ਪਹਿਲਾਂ ਕੋਤਰੀ ਉਰੇ ਬਣਾਇਓ ਦੱਸੋ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਕਿਸਾਨ ਭਰਾ ਚਾਹੁੰਦੇ ਨੇ ਜਦੋਂ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਫਲਾਂ ਡੇਟ ਨੂੰ ਬਾਰਡਰ ਸੀਲ ਕਰਾਂਗੇ ਅਸੀਂ ਦਿੱਲੀ ਕੂਚ ਕਰਾਂਗੇ ਉਸ ਤੋਂ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ ਤਿੰਨ ਵਜ਼ੀਰ ਬੁਲਾ ਕੇ ਉਹਨਾਂ ਦੀਆਂ ਪੰਜ ਮੀਟਿੰਗਾਂ ਨੇ ਜਿਹੜੀਆਂ ਖੁਦ ਆਪ ਵਕਾਲਤ ਕੀਤੀ ਔਰ ਖੁਦ ਚੰਡੀਗੜ੍ਹ ਦੇ ਵਿੱਚ ਬੈਠ ਕੇ ਉਹ ਮੀਟਿੰਗਾਂ ਕਿਤੇ ਰਾਤ ਦੇ 2-2 3-3 ਵਜੇ ਤੱਕ ਉਹ ਮੀਟਿੰਗਾਂ ਚੱਲਦੀ ਰਹੀਆਂ ਪਰ ਕੇਂਦਰ ਸਰਕਾਰ ਕੋਈ ਕੋਈ ਜਾਇਜ਼ ਗੱਲ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀਗੀ ਹੁਣ ਉਹਨਾਂ ਦੇ ਜਿੰਨੇ ਮਸਲੇ ਨੇ ਕਿਸਾਨ ਭਰਾਵਾਂ ਦੇ ਜਥੇਬੰਦੀਆਂ ਦੇ ਉਹ ਸਾਰੇ-ਸਾਰੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਪੰਜਾਬ ਸਰਕਾਰ ਨਾਲ ਕੋਈ ਵੀ ਮਸਲਾ ਨਹੀਂ ਹੈਗਾ ਸੋ ਇਸ ਕਰਕੇ ਪੰਜਾਬ ਸਰਕਾਰ ਤਾਂ ਆਪ ਦਾ ਵਕੀਲ ਵਾਲਾ ਰੋਲ ਅਦਾ ਕਰਕੇ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ ਬੇਨਤੀ ਕਰ ਸਕਦੀ ਹੈ ਕਿਸਾਨਾਂ ਦੇ ਨਾਲ ਖੜ੍ਹ ਸਕਦੀ ਹੈ ਸੋ ਅਸੀਂ ਕਰ ਰਹੇ ਹਾਂ ਮਸਲੇ ਨੇ ਜਿਹੜੇ ਉਹਦਾ ਕੇਂਦਰ ਸਰਕਾਰ ਨੇ ਮੰਨਣੇ ਲੋਨਾਂ ਦੇ ਸਰ ਇੱਕ ਬਰਨਾਲਾ ਜਿਹੜੀ ਅਜਮਨੀ ਚੋਣਾਂ ਨੂੰ ਲੈ ਕੇ ਉਮੀਦਵਾਰ ਦਾ ਸਪੈਂਸ ਬਣਿਆ ਹੋਇਆ ਹੈ ਕਿਵੇਂ ਲੱਗਦਾ ਕਿਹੜਾ ਉਮੀਦਵਾਰ ਹੈ ਜਿਹੜੀ ਨਹੀਂ ਸਪੈਂਸ ਤੁਸੀਂ ਕੁਝ ਜ਼ਰੂਰਤੋਂ ਜ਼ਿਆਦਾ ਐਡਵਾਂਸ ਬਣਾ ਲਿਆ ਜੀ ਕੋਈ ਗੱਲ ਨਹੀਂ ਹੈਗੀ ਅਜੇ ਇੱਕ ਨਹੀਂ ਚਾਰ ਅਜਮਨੀ ਚੋਣਾਂ ਨੇ ਜਿਹੜੀਆਂ ਹੋਣੀਆਂ ਨੇ ਔਰ ਮੈਂ ਇਹਨਾਂ ਤੋਂ ਨੂੰ ਪ੍ਰਤੱਖ ਤੌਰ ਤੇ ਬੜੇ ਆ ਜ਼ੋਰਦਨ ਦੇ ਨਾਲ ਕਹਿ ਸਕਦਾ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਰਿਜ਼ਲਟ ਪਰਸੋ ਜਲੰਧਰ ਵੈਸਟ ਦੇ ਆਏ ਨੇ ਆਵਾਦਵੀ ਪਾਰਟੀ ਦੇ ਹੱਕ ਦੇ ਵਿੱਚ ਕਿ ਇੱਕ ਤਰਫਾ ਜਿਹੜੀ ਜਿੱਤ ਹੈ ਉਹ ਆਵਾਦਵੀ ਪਾਰਟੀ ਦੀ ਹੋਈ ਹੈ ਉਹੀ ਰਿਜ਼ਲਟ ਨੇ ਜਿਹੜੇ ਉਹ ਇੰਨਾ ਚਾਰਜਿਮਣੀ ਚੋਣਾਂ ਦੇ ਵਿੱਚ ਵੀ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ ਇਹਨਾਂ ਮੈਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਸਰ ਇੱਕ ਕੁਝ ਵਲੰਟੀਅਰਾਂ ਦਾ ਕਹਿਣਾ ਹੈ ਕਿ ਜੋ ਜਿਮਣੀ ਚੋਣ ਹੋਣਗੀਆਂ ਉਹ ਵਲੰਟੀਅਰਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ ਨਹੀਂ ਦੇਖੋ ਇਸ ਤਰ੍ਹਾਂ ਕੇ ਵਲੰਟੀਅਰ ਹੀ ਨਹੀਂ ਜੀ ਸਾਡੇ ਵੱਲੋਂ ਤਾਂ ਇਹ ਜਾ ਕੋਈ ਨਹੀਂ ਹੈਗਾ ਕਿ ਕਿਸੇ ਵਲੰਟੀਅਰ ਨੂੰ ਇਗਨੋਰ ਕਰਨਾ ਹੈ ਜਿੱਥੇ ਇਹ ਵਲੰਟੀਅਰ ਮਜ਼ਬੂਤ ਹੈਗੇ ਤਗੜੇ ਹੈਗੇ ਸਮਰੱਥ ਹੈਗੇ ਜੇ ਅੱਜ ਵੀ ਤੁਸੀਂ 92 ਦੀ ਗੱਲ ਕਰਦੇ ਹੋ ਤੇ 92 ਆਵਾਜ਼ਾਂ ਦੀ ਪਾਰਟੀ ਦੇ ਐਮਐਲਏ ਦੇ ਵਿੱਚੋਂ ਮੇਰੇ ਖਿਆਲ ਚ ਜ਼ਿਆਦਾ ਨਾ ਸੀ ਤਾਂ 70-75% ਜਿਹੜੇ ਵਲੰਟੀਅਰਸ ਦੇ ਵਿੱਚੋਂ ਹੀ ਨਿਕਲ ਕੇ ਆਏ ਨੇ ਬਟ ਇਹਦੇ ਨਾਲ ਨਾਲ ਇੱਕ ਜਿਹੜਾ ਹੋਰ ਇਸ਼ੂ ਹੁੰਦਾ ਉਹ ਵਨੇਰੇਬਿਲਟੀ ਦਾ ਵੀ ਹੁੰਦਾ ਸੋ ਜਿੱਥੇ ਜੇ ਸਪੋਜ਼ ਲੱਗਦਾ ਕੋਈ ਵੌਲੰਟੀਅਰ ਸਾਥੀ ਉਹਨਾਂ ਮਜ਼ਬੂਤ ਨਹੀਂ ਹੈਗਾ ਵਿਨੇਬਿਲਿਟੀ ਨਹੀਂ ਬਣਦੀ ਹੈਗੀ ਤੇ ਜੇ ਕਿਸੇ ਕੋਈ ਚਾਹੇ ਪੋਲਿਟਿਕਲ ਬੈਕਗ੍ਰਾਉਂਡ ਦਾ ਚਾਹੇ ਨਾਨ ਪੋਲਿਟਿਕਲ ਬੈਕਗ੍ਰਾਉਂਡ ਦਾ ਜੇ ਕੋਈ ਸਾਥੀ ਹੈ ਜੇ ਪਾਰਟੀ ਤੋਂ ਬਾਹਰ ਵੀ ਬੈਠਾ ਹੈ ਤੇ ਜੇ ਉਹ ਵੀ ਸ਼ਾਮਲ ਹੋਉਂਦਾ ਤੇ ਉਹਦੇ ਵਿੱਚ ਮੇਰੇ ਖਿਆਲ ਚ ਕੋਈ ਬੁਰਾਈ ਨਹੀਂ ਹੈ ਕਿਉਂਕਿ ਮੇਰੇ ਕਹਿੰਦਾ ਮਤਲਬ ਹੈ ਕਿ ਮੈਜੋਰਟੀ ਹਲਕਿਆਂ ਦੇ ਵਿੱਚ ਜਿਹੜੇ ਪਾਰਟੀ ਦੇ ਵੌਲੰਟੀਅਰਸ ਨੇ ਉਹਨਾਂ ਨੂੰ ਹੀ ਟਿਕਟਾਂ ਪਹਿਲਾਂ ਦਿੱਤੀਆਂ ਗਈਆਂ ਸੀਗਾ ਤੇ ਉਹਨਾਂ ਨੂੰ ਹੀ ਅੱਗੇ ਦਿੱਤੀਆਂ ਜਾਣਗੀਆਂ ਕਿਹਨਾ ਮਾ ਵੀਰ ਜੀ ਆਪਣਾ ਮੇਰਾ ਮਨਪ੍ਰੀਤ ਸਿੰਘ ਜੀ ਸਰ ਮਨਪ੍ਰੀਤ ਤੁਹਾਡਾ ਕਾਉਂਨ ਸੀ ਸਰਨ ਨੂੰ ਉਹ ਵੇਸੇ ਕੀਤਾ 3 ਸਾਲ ਹੋ ਗਏ ਸੀਗੇ 3 ਸਾਲ ਤੋਂ ਚੱਲਦਾ ਆ ਰਿਹਾ ਸੀ ਇਹਨਾਂ ਨੂੰ ਸੋ ਬਾਤ 3 ਸਾਲ ਦੇ ਵਿੱਚ ਬੇਸੀ ਹੀ ਹੋ ਗਈ ਸੀਗੇ ਬਿਮਾਰ ਹੋ ਗਈ ਸੀ ਤੇ ਬਾ ਦੇਖੀ ਕੀ ਘਟਨਾ ਵਾਪਰੀ ਸੀ ਇਹਨਾਂ ਨੂੰ ਟੈਕਨੀਕਲ ਪ੍ਰੋਬਲਮ ਆ ਗਈ ਸੀ ਅੱਛਾ ਹਾਂਜੀ ਤਾਂ ਹੁਣ ਨੌਕਰੀ ਮਿਲੀ ਕਿਸ ਤਰ੍ਹਾਂ ਦੇ ਅਸੀਂ ਬਹੁਤ ਕੋਸ਼ਿਸ਼ੀ ਮਾਰਦੇ ਸੀ ਬਸ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਬਹੁਤ ਬਹੁਤ ਜਤਾਂ ਕਿਹੜੇ ਵਿਭਾਗ ਦੇ ਤੰਦਰ ਸਾਾਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀ ਮਿਲੀ ਹੈ ਸਰ ਹਾਂਜੀ ਪਹਿਲਾਂ ਕਿੰਨੇ ਸਮੇਂ ਤੋਂ ਜਿਹੜੀ ਇਹ ਮੰਗ ਚੱਲੀ ਆ ਰਹੀ ਹੈ ਇਹ ਸਰ ਹੋ ਗਈ 3 3 ਸਾਲ ਦੇ ਉੱਪਰ ਉੱਪਰ ਮੰਗ ਕੇ ਤੁਲਵੀ ਹੋ ਗਏ ਸਰ 3 ਸਾਲ ਤੋਂ ਪ੍ਰੋਪਰ ਉਹਨਾਂ ਕੋਲ ਬੈਠ ਕੇ ਉਹਨਾਂ ਨੂੰ ਧਰਨੇ ਵੀ ਲਾਏ ਬਹੁਤ ਜ਼ਿਆਦਾ ਵੀ ਮੀਟਿੰਗਾਂ ਵੀ ਹੋਈਆਂ ਤੇ ਦੌਰਾਨ ਸਾਡੀ ਪੰਜਾਬ ਸਰਕਾਰ ਨੇ ਮੰਗ ਸਾਡੀ ਪੂਰੀ ਤਰੀਕੇ ਨਾਲ ਬਹੁਤ ਬਹੁਤ ਧੰਨਵਾਦ ਤੁਹਾਨੂੰ ਕਿੰਨੀ ਜ਼ਮੀਨ ਸੀ ਕਿੰਨੀ ਕਿਵੇਂ ਜ਼ਮੀਨਾਂ ਪੰਚਾਇਤ ਨਾਲ ਹੀ ਜ਼ਮੀਨਾਂ ਨੇ ਸਰ ਜਿਆਦਾ ਕੋਈ ਠੀਕ ਹੈ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੈਂ ਤੇ ਮੇਰੀ ਮੰਮੀ ਬਸ ਦਿੱਲੀ ਧਰਨੇ ਤੇ ਜਾਂਦੇ ਰਹਿੰਦੇ ਹਾਂ ਹਾਂਜੀ ਹਾਂਜੀ ਸਰ ਉਹ ਤੇ ਮੈਂ ਦਿੱਲੀ ਧਰਨੇ ਚ ਜਾਂਦੇ ਸੀਗੇ ਤੇ ਨਾਲ ਮੋਂ ਉਥੇ ਆਉਂਦੇ ਆਉਂਦੇ ਵੀ ਟੈਕ ਹੋ ਗਏ ਸੀ ਤੇ ਕਿਹੜੀ ਜਥੇਬੰਦੀ ਨਾਲ ਸੀ ਨਹੀਂ ਸਰ ਕਿਹੜੀ ਜਥੇਬੰਦੀ ਨਾਲ ਸੀ ਅਸੀਂ ਗੁਰਾਂ ਹਾਂ ਹਾਂ ਜੀ ਪੀ ਨਾਮ ਹੈ ਬਾਈ ਆਪਣਾ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਜੀ ਤੁਹਾਡਾ ਕੋਣ ਜਿਹੜਾ ਸ਼ਹੀਦ ਹੋਇਆ ਸੀ ਕਿਸਾਨ ਨਾਲ ਜੀ ਮੇਰੇ ਡੈਡੀ ਜੀ ਦੋ ਦੋਂ ਤੋਂ ਜਾਂਦੇ ਸੀ ਉਹ ਸ਼ੁਰੂਤੀ ਜਾਂਦੇ ᱛੀ ਲਗਾਤਾਰ ਕਿੰਨਾ ਟਾਈਮ ਉੱਥੇ ਰਹੇ ਉੱਥੇ 1 ਸਾਲ ਰਹੇ ਨੇ ਕੀ ਪ੍ਰੋਬਲਮ ਆਉਂਦੀ ਉਹ ਬਿਮਾਰ ਹੋ ਗਏ ਜੀ ਮੈਂ ਪ੍ਰਾਈਵੇਟ ਹਸਪਤਾਲ ਤੇ ਸੰਗਰੋਧਾਂ ਕੀਤਾ ਹੀ ਉਹ ਇੱਕ ਦਿਨ ਠੀਕ ਹੋਈ ਰਾਤ ਨੂੰ ਪੂਰੇ ਹੋ ਗਏ ਕਿਹੜੇ ਮੈਕਨਿਕ ਦੀ ਨੌਕਰੀ ਨਹੀਂ ਮੈਨੂੰ ਖੇਤੀਬਾੜੀ ਦਾ ਪਾਗਤ ਮਿਲਿਆ ਜੀ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਆਸ ਰੱਖ ਰਹੇ ਸੀ ਨੌਕਰੀ ਦੀ ਤੇ 3 ਸਾਲ ਹੋ ਗਏ ਜੀ। ਇਹ ਤਾਂ ਕਾਂਗਰਸ ਸਰਕਾਰ ਵੇਲੇ ਵੀ ਜਿਹੜਾ ਪਿਆ ਗਿਆ ਸੀਗਾ ਤਾਂ ਕਾਂਗਰਸ ਸਰਕਾਰ ਵੇਲੇ ਵੀ ਦਿੱਤੇ ਦੀ ਨੌਕਰੀ ਜਿੱਦੋਂ ਬਾਅਦ ਫਿਰ ਭਗਵੰਤ ਮਾਨ ਦੀ ਸਰਕਾਰ ਆ ਗਈ ਜੀ। ਹੂੰ ਤੁਹਾਡਾ ਲਿਸਟ 'ਚ ਨਾਮ ਨਹੀਂ ਆਇਆ ਜਾਂ ਕੀ ਦਿੱਕਤ ਆ ਗਈ? ਨਿਸ਼ਚਿਤ ਚ ਨਾਮ ਆ ਗਿਆ ਸੀ। ਹਾਂ। ਉਹ ਪਹਿਲਾਂ ਥੋੜੀ ਪ੍ਰੋਬਲਮ ਪੈ ਗਈ ਤੇ ਉਹ ਕਰਕੇ ਥੋੜੀ ਦਿੱਕਤ ਆਈ ਪੈ ਗਈ ਸੀ। ਠੀਕ ਹੈ। ਹਾਂਜੀ। ਤਾਂ ਹੁਣ ਇਹਨਾਂ ਲੰਮਾ ਸਮਾਂ ਲੱਗਿਆ ਕਿ ਮਿਲੇ ਬਸ ਦੇਖਦੇ ਹਾਂ ਬਸ ਜਦ ਨੂੰ ਲੱਗੇ ਸਮਾਂ। ਉਹ ਨੰਗੇ ਗਿਆ ਜਿਹੜਾ ਹੁਣ ਮਤਲਬ ਨੌਕਰੀ ਮਿਲ ਗਈ ਕਰਕੇ ਸਰਵਾਰ ਚ ਕੌਣ ਹੋਣਾ ਅਸੀਂ 5 ਜਣੇ ਜ਼ਮੀਨ ਕਿੰਨੀ ਹੈ ਜਿਵੇਂ ਲਗੇ 2.5 ਬਿਗੇ ਹਾਂਜੀ ਟਾਉਨ ਖੋਸ਼ਿਆ ਪਰਵਾਤ ਹਾਂਜੀ ਫਿਰ ਜੀ ਕੀ ਨਾਮ ਹੈ ਆਪਣਾ ਗਗਨਦੀਪ ਸਿੰਘ ਜੀ ਕਿਹੜਾ ਪਿੰਡ ਹੈਗਾ ਟੁੰਗਾ ਜੀ ਗਗਨਦੀਪ ਤੁਹਾਡਾ ਕੌਣ ਸੀ ਜਿਹੜਾ ਕੀ ਮਾਪਾ ਮੇਰਾ ਡੈਡੀ ਸੀ ਜੀ ਕੀ ਨਾਮ ਸੀ ਮਰਦਿਆਲ ਸਿੰਘ ਜੀ ਠੀਕ ਹੈ ਤਾਂ ਕਦੋਂ ਉਹਨਾਂ ਨੇ ਜਾਣਾ ਸ਼ੁਰੂ ਕੀਤਾ ਕੀ ਕਾਰਨ ਕਰਕੇ ਮੌਤ ਹੋਈ ਨਹੀਂ ਤਾਰ ਨੇ ਤਾਂ ਪਹਿਲਾਂ ਵੀ ਬਹੁਤ ਸੇਵਾ ਕਰਦੇ ਸੀਗੇ ਮਤਲਬ ਜਿਹੜੇ ਉਹ ਛੋਟੇ ਧਰ ਨੇ ਲੱਗਦਾ ਉਹਨਾਂ ਜਾਣਦੇ ਰਹਿੰਦੇ ਸੀਗੇ ਦਿੱਲੀ ਵੀ ਰਿਹਾ 2 ਮਹੀਨੇ 2 ਮਹੀਨੇ ਬਾਅਦ ਉੱਥੇ ਉਹਨਾਂ ਨੂੰ ਬੁਖਾਰ ਚੜ ਗਿਆ ਤਾਂ ਉਸ ਤੋਂ ਬਾਅਦ ਨੇ ਬਿਮਾਰ ਹੋਣ ਲੱਗੇ ਡੈਥ ਹੋ ਗਈ ਸੀ ਉਹਨਾਂ ਦੀ ਇੱਥੇ ਤਾਂ ਪਰਿਵਾਰ ਚ ਪਿੱਛੇ ਕੌਣ ਕੌਣ ਸੀਗਾ ਮੈਂ ਤੇ ਮੇਰੀ ਮਾਤਾ ਜਮੀਨ ਕਿੰਨੀ ਆ ਤੁਹਾਡੇ ਕੋਲ ਜਮੀਨ ਕਿੱਦਾਂ ਜੀ ਤਾਂ ਹੁਣ ਅੱਜ ਨੌਕਰੀ ਮਿਲਿਆ ਕਿਵੇਂ ਲੱਗਦੀ ਬਹੁਤ ਖੁਸ਼ੀ ਹੈ ਜੀ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਮਾਨਤਮਨ ਸਰਕਾਰ ਦਾ ਹਾਂ ਲੱਗਦਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਤੁਸੀਂ ਤੁਹਾਡੇ ਮਿਲਦਿਆਂ ਤੇ ਜੁੜਨ ਲੱਗਿਆ। ਹਾਂ ਇਹ ਹੁਣ ਕੁਝ ਵਧੀਆ ਹੋਊਗਾ। ਨੌਕਰੀ ਮਿਲ ਗਈ ਵਧੀਆ ਕੰਮ ਜਿਹੜੀ ਪਰਿਵਾਰ ਦੀ ਜਿਹੜਾ ਨੌਕਰੀ। ਬੇਲਦਾਰੀ ਖੇਤੀਬਾੜੀ ਕਦੋਂ ਤੁਹਾਨੂੰ ਦੱਸਿਆ ਗਿਆ ਸੀ? ਇਹ ਸਾਨੂੰ ਹਫ਼ਤੇ ਪਹਿਲਾਂ ਫੋਨ ਆਇਆ ਸੀ ਜੀ। ਕਿ ਇਹਦਾ ਲੈਟਰ ਆ ਗਿਆ। ਤੇ ਅੱਜ ਦਾ ਟਾਈਮ ਦਿੱਤਾ ਸੀਗਾ। ਜੇ ਸਾਨੂੰ ਲੈਟਰ ਮਿਲ ਗਏ ਜੁਆਇਨ ਕਰ ਹਾਂ। ਮੈਨੂੰ ਇਹ ਦੇਖੋ ਇਹਨਾਂ ਖੇਤੀਬਾੜੀ ਵਿਭਾਗ ਦੇ ਜਾ ਕੇ ਫਟਾ ਕਰਦੇ ਇੱਕ ਦੋ ਦਿਨਾਂ ਚ ਹੋਈ ਮੇਰੇ ਸਾਹਮਣੇ ਕਿਵੇਂ ਦੇਖੇ